ਜਿਸ ਪੰਜਾਬ ਦੇ ਵਿੱਚ ਆਪਾਂ ਰਹਿੰਦੇ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਇੱਕ ਪਹਿਲੀ ਪਾਤਸ਼ਾਹ ਤੋਂ ਲੈ ਕੇ ਦਸਵੀਂ ਪਾਤਸ਼ਾਹ ਤੱਕ ਬਹੁਤ ਘਾਲਣਾ ਕੀਤੀ ਸੀ, ਫਿਰ ਜਾ ਕੇ ਆਪਾਂ ਸਿੱਖ ਅਖਵਾਉਣ ਦੇ ਹੱਕਦਾਰ ਹੋਏ। ਛੇਵੇਂ ਸਤਿਗੁਰੂ ਸਾਹਿਬ ਕਮਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦੇ ਸਿਧਾਂਤ ਨੂੰ ਅਪਣਾਇਆ, ਜੰਗਾਂ ਲੜੀਆਂ ਆਪਣੀ ਖਾਤਰ। ਈਵਨ ਕਿ ਜਦੋਂ ਉਹਨਾਂ ਦੀ ਲੜਕੀ ਦਾ ਵਿਆਹ ਸੀ, ਉਦੋਂ ਵੀ ਗੁਰੂ ਸਾਹਿਬ ਜੰਗ ਦੇ ਮੈਦਾਨ ਵਿੱਚ ਗਏ ਹੋਏ ਸੀ। ਤੇ ਹੁਣ ਸਾਡੇ ਪੋਲੀਟੀਕਲ ਲੀਡਰਾਂ ਨੇ ਸਾਡੀ ਸਿੱਖੀ ਦਾ ਭੱਠਾ ਬਿਠਾਤਾ। ਜਿਸ ਪਰਿਵਾਰ ਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਨਾ ਹੋਵੇ, ਜਿਸ ਪਰਿਵਾਰ ਦੀ ਕੋਈ ਬੰਸਾਵਲੀ ਨਾ ਹੋਵੇ, ਜਿਸ ਪਰਿਵਾਰ ਦਾ ਕੋਈ ਸਿਧਾਂਤ ਨਾ ਹੋਵੇ, ਉਸ ਪਰਿਵਾਰ ਨੇ ਲੰਬੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਤੇ ਤੇ ਅਕਾਲ ਤਖਤ ਸਾਹਿਬ ਤੇ ਕਬਜ਼ਾ ਕੀਤਾ ਹੋਇਆ ਸੀ। ਉਹ ਪਰਿਵਾਰ ਹੈ ਬਾਦਲ ਪਰਿਵਾਰ। ਬਾਦਲ ਪਰਿਵਾਰ ਨੇ ਸਿੱਖੀ ਪਰੰਪਰਾਵਾਂ ਨੂੰ ਸਿੱਖੀ ਪਰੰਪਰਾਵਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ। ਅਕਾਲ ਤਖਤ ਦੇ ਦੇ ਲਏ ਜਾਣ ਵਾਲੇ ਫੈਸਲਿਆਂ ਦੇ ਵਿੱਚ ਦਖਲਅੰਦਾਜ਼ੀ ਕਰਕੇ ਘੋਰ ਅਵਗਿਆ ਕੀਤੀ ਹੈ। ਜਿਵੇਂ ਸੌਦਾ ਸਾਧ ਨੂੰ ਮਾਫੀ ਦੇਣਾ, ਅਠਾਨਵੇਂ ਅਠਾਨਵੇਂ ਹਜ਼ਾਰ ਦੇ ਇਸ਼ਤਿਹਾਰ ਦੇਣੇ, ਤਿੰਨ ਸੌ ਅਠਾਈ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਇੱਧਰ ਉੱਧਰ ਕਰਨੇ, ਸਿੱਖਾਂ ਤੇ ਗੋਲੀਆਂ ਚਲਾਉਣੀਆਂ, ਗੁਰੂ ਸਾਹਿਬ ਦੀ ਬੇਅਦਬੀ ਹੋਣੀ, ਤੇ ਹੁਣ ਜਿਹੜਾ ਉਹਦਾ ਖਮਿਆਜਾ ਭੁਗਤਣਾ ਪੈ ਰਿਹਾ। ਕੱਲ੍ਹ ਪੰਜ ਸਿੱਖ ਸਾਹਿਬਾਨਾਂ ਨੇ ਆਪਣੀ ਮੀਟਿੰਗ ਦੇ ਦੌਰਾਨ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੈ, ਇੱਕ ਤਰ੍ਹਾਂ ਦਾ ਦੋਸ਼ੀ ਠਹਿਰਾਇਆ ਗਿਆ। ਅੱਗੇ ਉਹਨੂੰ ਕਿਹਾ ਵੀ ਭਾਈ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪੇਸ਼ ਹੋ ਤੇ ਸਿੰਘ ਸਾਹਿਬਾਨ ਕੀ ਸਜ਼ਾ ਦਿੰਦੇ ਆ। ਹੁਣ ਜਿਹੜੀ ਆਪਾਂ ਗੱਲ ਕਰਦੇ ਆ, ਇਹ ਨਹੀਂ ਬੰਦੇ ਨੂੰ ਹੱਦਾਂ ਟੱਪ ਕੇ ਬਚਾਉਣ ਦੀ ਗੱਲ ਕਰਨੀ। ਹੁਣ ਜਿਹੜਾ ਬਾਦਲ ਪਰਿਵਾਰ ਹੈ, ਇਹਨਾਂ ਨੇ ਹੱਦਾਂ ਟੱਪ ਕੇ ਮਦਦਾਂ ਕੀਤੀਆਂ। ਜਿਵੇਂ ਰਾਮ ਰਹੀਮ ਦੀ ਫਿਲਮ ਹੈ, ਪੰਜਾਬ 'ਚ ਬੈਨ ਸੀ, ਪੁਲਿਸ ਦੀ ਮਦਦ ਨਾਲ ਔਰ ਸਿੱਖ ਸੰਗਤ ਦੇ ਤਸ਼ੱਦਦ ਕਰਕੇ ਫਿਲਮਾਂ ਚਲਾਈਆਂ ਗਈਆਂ। ਫਿਰ ਸਿੱਖਾਂ ਨੂੰ ਕੁੱਟਿਆ ਗਿਆ। ਫਿਰ ਜੇ ਬਾਬੇ ਦਾ ਬੈਨਰ ਵੀ ਪਾੜ ਜਾਂਦਾ ਸੀ, ਫਿਰ ਮੁਕੱਦਮੇ ਦਰਜ। ਇਸ ਤੋਂ ਇਲਾਵਾ ਬਾਬੇ ਰਾਮ ਰਹੀਮ ਹੈ ਜੋ, ਉਹਨੇ ਡੇਰਾ ਸਲਾਬਤਪੁਰਾ ਵਿਖੇ ਗੁਰੂ ਗੋਬਿੰਦ ਸਿੰਘ ਦੀ ਨਕਲ ਕੀਤੀ ਔਰ ਅੰਮ੍ਰਿਤ ਦੀ ਜਗ੍ਹਾ ਰੂਹ ਅਫਜ਼ਾ ਪਾ ਕੇ ਵਿੱਚ ਦੁੱਧ ਪਾ ਕੇ ਅੰਮ੍ਰਿਤ ਛਕਾਇਆ। ਉੱਥੋਂ ਹਿੰਸਾ ਨਾ ਧਰਿਆ, ਅਹਿੰਸਾ। ਉਹਦੇ ਤੇ ਪਰਚਾ ਦਰਜ ਹੋਇਆ ਬਠਿੰਡੇ। ਜਿਸ ਮਦਈ ਨੇ ਪਰਚਾ ਦਰਜ ਕਰਾਇਆ ਗੁਰਦੀਪ ਸਿੰਘ ਨੇ, ਉਹਦਾ ਝੂਠਾ ਐਫੀਡੇਵਿਟ ਲਾ ਕੇ ਉਹਨੂੰ ਪਰਚੇ ਨੂੰ ਖਾਰਜ ਕਰਾਇਆ ਗਿਆ। ਜੱਜ ਸਾਹਿਬ ਤੱਕ ਅਪਰੋਚ ਕੀਤੀ ਗਈ ਕਿ ਪਰਚੇ ਨੂੰ ਬਾਇੱਜ਼ਤ ਬਰੀ ਕੀਤਾ ਜਾਵੇ, ਕੇਸ ਡਿਸਪੋਜ਼ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜੇ ਜੱਜ ਸਾਹਿਬ ਸੀ, ਉਹਦੀ ਘਰਵਾਲੀ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਕਮਿਸ਼ਨ ਦੀ ਮੈਂਬਰ ਨਿਯੁਕਤ ਕੀਤਾ, ਜਿਹਦੀ ਕਿ ਹਾਈ ਕੋਰਟ ਦੇ ਜੱਜ ਜਿੰਨੀ ਪਾਵਰ ਹੁੰਦੀ ਹੈ। ਦੇਖੋ, ਜਿਹੜੀ ਸਿੱਖੀ ਦੇ ਵਿੱਚ ਤੁਸੀਂ ਰਹੇ ਹੋ, ਜਿਹੜੀ ਸਿੱਖੀ ਦੀ ਆੜ ਵਿੱਚ ਕਾਨਫਰੰਸਾਂ ਕਰਕੇ ਵੋਟਾਂ ਲੈਂਦੇ ਰਹੇ ਹੋ ਪੰਥ ਦੇ ਨਾਂ ਤੇ, ਜਿਹੜੀ ਸਿੱਖੀ ਸਿਧਾਂਤਾਂ ਦੇ ਚੱਲ ਰਹੇ ਗੁਰਦੁਆਰਾ ਸਾਹਿਬ ਦੇ ਵਿੱਚ ਭਾਂਡੇ, ਟੈਂਟ, ਹੋਰ ਸਮਾਨ ਵਰਤਦੇ ਰਹੇ ਹੋ, ਜਿਹੜਾ ਕਿ ਨਾ ਤਾਂ ਉਹਦਾ ਕੋਈ ਟੈਕਸ ਲੱਗਦਾ ਸੀ, ਨਾ ਉਹਤੇ ਕੋਈ ਇਲੈਕਸ਼ਨ ਕਮਿਸ਼ਨ ਕੁਝ ਕਹਿੰਦਾ ਸੀ। ਕੀ ਕਹਿੰਦੇ ਸੀ? ਬਾਦਲ ਸਾਹਿਬ ਮੱਥਾ ਟੇਕਣ ਆਏ ਸੀ, ਉੱਥੇ ਸੰਗਤ ਆਈ ਹੋਈ ਸੀ, ਉੱਥੇ ਸੰਬੋਧਨ ਕੀਤਾ ਗਿਆ। ਲੈ ਦੱਸੋ। ਅੱਛਾ, ਵਿਵਾਦ ਵਿੱਚ ਕੋਈ ਸਰਕਾਰ, ਕੋਈ ਕਮਿਸ਼ਨ, ਕੋਈ ਇਲੈਕਸ਼ਨ ਕਮਿਸ਼ਨਰ ਪੈਣਾ ਨਹੀਂ ਚਾਹੁੰਦਾ, ਜਿੱਥੇ ਰਿਲੀਜੀਅਸ ਮੁੱਦਾ ਹੋਵੇ। ਇਸ ਕਰਕੇ ਹੱਦ ਤੋਂ ਵੱਧ ਗਿਰਨਾ। ਹੁਣ ਮੈਂ ਇਸ ਮਾਧਿਅਮ ਰਾਹੀਂ ਤੁਹਾਨੂੰ ਕਹਿਣਾ ਚਾਹੁੰਦਾ ਹੈ ਵੀ ਚਾਹੇ ਸਰਸੇ ਵਾਲਾ ਬਾਬਾ ਚੰਗਾ ਹੈ, ਚਾਹੇ ਮਾੜਾ ਹੈ, ਗੁਰਬਾਣੀ ਦਾ ਫਰਮਾਨ ਹੈ, ਜੋ ਮੈਂ ਕੀਆ ਸੋ ਮੈਂ ਪਾਇਆ, ਨਾਨਕ ਦੋਸ਼ ਨਾ ਅਵਰ ਜਨਾ। ਜਿਹੇ ਜਿਹੇ ਬੰਦਾ ਕੰਮ ਕਰਮ ਕਰਦਾ ਉਹੋ ਜਿਹੇ ਭੁਗਤਦਾ ਹੈ। ਪਰ ਯਾਰ ਉਸ ਬੰਦੇ ਦਾ ਇੱਕ ਸਟੈਂਡ ਤਾਂ ਹੈ ਨਾ, ਨਾ ਤਾਂ ਉਹਨੇ ਮਾਫੀ ਮੰਗੀ, ਨਾ ਬਾਦਲ ਕਿਆਂ ਨੂੰ ਕਿਹਾ ਮੇਰਾ ਕੇਸ ਬਰੀ ਕਰਾਓ। ਚਾਹੇ ਸਜ਼ਾ ਹੋ ਗਈ, ਜੋ ਮਰਜ਼ੀ ਹੋ ਗਿਆ, ਪਰ ਬਾਦਲ ਕਿਆਂ ਵਾਂਗੂ ਲੇਲੜੀਆਂ ਨਹੀਂ ਕੱਢੀਆਂ। ਹੁਣ ਸਾਰਾ ਟੱਬਰ ਉੱਥੇ ਡੇਰਿਆਂ 'ਚ ਜਾਂਦਾ ਰਿਹਾ। ਇੱਕੋ ਫਰਿੱਜ ਚ ਲਾਇਆ ਵਾ ਬਾਬਾ ਆਸ਼ੂਤੋਸ਼, ਪਤਾ ਨਹੀਂ ਕਿਹੜਾ ਉਹ, ਉਹ ਆ ਕੇ ਬੋਲੂਗਾ ਜੀ, ਪੰਜ ਛੇ ਸਾਲ ਹੋ ਗਏ। ਉਹ ਹਾਈ ਕੋਰਟ ਨੇ ਵੀ ਕਹਿਤਾ ਉਹਦਾ ਸਸਕਾਰ ਕਰੋ।
ਉੱਥੇ ਕੀ ਇੱਕ ਕਮੇਟੀ ਬਣੀ ਹੋਈ ਹੈ, ਜਿਹਦਾ ਸਸਕਾਰ ਕਰਦੇ ਉਹਨਾਂ 'ਚ ਇੱਕ ਪ੍ਰਧਾਨ ਚੁਣਿਆ ਜਾਊ। ਹੁਣ ਪੰਜ ਮੈਂਬਰੀ ਕਮੇਟੀ, ਉਹ ਪੰਜੇ ਛਕੀ ਛਕਾਈ ਜਾਂਦੇ ਆ। ਚਲੋ, ਉਹਨਾਂ ਦਾ ਮੁੱਦਾ ਆਪਾਂ ਨਹੀਂ ਇਸ ਪੈਣਾ ਚਾਹੁੰਦੇ। ਉੱਥੇ ਬੀਬੀ ਸੁਰਿੰਦਰ ਕੌਰ ਬਾਦਲ ਜਾਂਦੀ, ਉਹਦੀ ਉਪਾਸਕ ਸੀ। ਜਿਹੜੀ ਧਰਤੀ ਦੇ ਵਿੱਚ ਪੰਜਾਬ ਦੇ ਵਿੱਚ ਗੁਰੂ ਸਾਹਿਬਾਨ ਆਏ ਹੋਣ, ਉਸ ਗੁਰੂ ਸਾਹਿਬਾਂ ਦੀ ਬਾਣੀ ਦਾ ਨਿਰਾਦਰ ਕਰਨਾ ਤੇ ਬਾਹਰੋਂ ਹੋਰ ਬਾਬਿਆਂ ਨੂੰ ਪ੍ਰਫੁੱਲਤ ਕਰਨਾ, ਇਹ ਬਾਦਲ ਕਾ ਕੰਮ ਸੀ। ਹੁਣ ਜ਼ੀਰੋ ਹੋ ਗਏ। ਪੱਚੀ ਸਾਲ ਰਾਜ ਕਰਨ ਵਾਲੇ ਕਹਿੰਦੇ ਸੀ, ਅੱਜ ਪੱਚੀ ਬੰਦੇ ਨਾਲ ਤੁਰਨ ਨੂੰ ਤਿਆਰ ਨਹੀਂ। ਰੋਜ਼ ਕੋਈ ਨਾ ਕੋਈ ਨਵਾਂ ਬੰਦਾ ਭੱਜ ਜਾਂਦਾ, ਉਹ ਵੀ ਪੂਰਾ ਲੋਕਾਂ ਵਿੱਚ ਜਿਹੜਾ ਵਿਚਰਿਆ ਹੋਇਆ ਤੇ ਲੋਕਾਂ ਵਿੱਚ ਉਹਦਾ ਚਿਹਰਾ ਹੈ। ਹੁਣ ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਹੈ ਕਿ ਭਾਈ ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨ, ਤੁਹਾਡੇ ਤੇ ਹਰ ਬੰਦਾ ਲਾਈਵ ਹੋ ਕੇ ਟੀਕਾ ਟਿੱਪਣੀ ਕਰਦਾ ਹੈ। ਚਲੋ, ਫੈਸਲਾ ਦੇਣਾ ਤੁਹਾਡਾ ਕੰਮ ਹੈ, ਟੀਕਾ ਟਿੱਪਣੀ ਕਰਨਾ ਲੋਕਾਂ ਦਾ ਕੰਮ ਹੈ, ਪਰ ਸਿੰਘ ਸਾਹਿਬਾਨਾਂ ਦੀ ਕੋਈ ਮਰਿਆਦਾ ਹੁੰਦੀ ਹੈ। ਹੁਣ ਅਸੀਂ ਇਸ ਮਾਧਿਅਮ ਰਾਹੀਂ ਇੱਕ ਬੇਨਤੀ ਕਰ ਸਕਦੇ ਹਾਂ, ਆਪਾਂ ਕਿਸੇ ਦੀ ਡਾਂਗ ਤਾਂ ਮਾਰ ਨਹੀਂ ਸਕਦੇ, ਵੀ ਜੇ ਪੰਦਰਾਂ ਦਿਨਾਂ 'ਚ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦਾ ਹੈ, ਤਾਂ ਇਹ ਨਾ ਹੋਵੇ ਗੋਲ ਮੋਲ ਜਿਹਾ ਫੈਸਲਾ ਕਰ ਦਿਓ, ਠੋਕ ਕੇ ਇਹਨੂੰ ਪੰਥ ਚੋਂ ਛੇਕੋ ਵੀ ਇਹ ਪਰਿਵਾਰ ਵੀਹ ਸਾਲ ਗੁਰਦੁਆਰੇ ਨਹੀਂ ਆ ਸਕਦਾ, ਮੱਥਾ ਵੀ ਨਹੀਂ ਟੇਕ ਸਕਦਾ, ਇਹਨਾਂ ਨੂੰ ਬੀੜ ਵੀ ਨਹੀਂ ਦੇਣੀ, ਚਾਹੇ ਮਰ ਜੇ ਚਾਹੇ ਕੋਈ ਜੰਪੇ। ਇਹੋ ਜਿਹੇ ਫੈਸਲੇ ਕਰਿਓ। ਇਹ ਨਾ ਹੋਵੇ ਕਿ ਲੰਗਰ ਦੀ ਡਿਊਟੀ ਲਾਤੀ ਜੀ, ਭਾਂਡੇ ਮਾਂਜਣ ਦੀ ਡਿਊਟੀ ਲਾਤੀ, ਝਾੜੂ ਮਾਰਨ ਦੀ ਡਿਊਟੀ ਲਾਤੀ ਤੇ ਕੀਰਤਨ ਸੁਣਨ ਦੀ, ਬਾਣੀ ਪੜ੍ਹਨ ਦੀ ਡਿਊਟੀ ਲਾਤੀ। ਇਹਦਾ ਮਤਲਬ ਸਪੈਸੀਫਿਕ ਜੁਰਮਾਂ ਦੇ ਵਿੱਚ ਜੇ ਤੁਸੀਂ ਇਹੋ ਜਿਹਾ ਕੁਝ ਲਾਓਗੇ ਤਾਂ ਜਿਹੜੇ ਲੋਕ ਪਿਛਲੇ ਚਾਲੀ ਸਾਲਾਂ ਤੋਂ ਭਾਂਡੇ ਮਾਂਜ ਰਹੇ ਹੈ, ਕੀਰਤਨ ਸੁਣ ਰਹੇ ਹੈ, ਬਾਣੀ ਪੜ੍ਹ ਰਹੇ ਹੈ, ਲੰਗਰ ਦੀ ਸੇਵਾ ਕਰ ਰਹੇ ਹੈ, ਇਹਦਾ ਮਤਲਬ ਫਿਰ ਉਹ ਦੋਸ਼ੀ ਹੈ। ਜੇ ਇਹ ਦੋਸ਼ੀ ਇਹ ਕੰਮ ਕਰਦਾ ਹੈ, ਇਹਦਾ ਮਤਲਬ ਉਹਨਾਂ ਨੇ ਤਾਂ ਕੋਈ ਗੁਨਾਹ ਨਹੀਂ ਕੀਤਾ, ਤਾਂ ਫਿਰ ਗੁਨਾਹ ਦੀ ਸਜ਼ਾ ਭੁਗਤ ਰਹੇ ਹੈ। ਸੋ ਇਸ ਕਰਕੇ ਸਿੰਘ ਸਾਹਿਬਾਨ ਇਸ ਗੱਲ ਨੂੰ ਖਿਆਲ ਵਿੱਚ ਰੱਖ ਕੇ ਤੇ ਜਿਹੜਾ ਹੈਗਾ ਇਸ ਪਰਿਵਾਰ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ ਹੈ। ਇੱਕ ਵਾਰੀ ਮਾਨਸ ਜਨਮ ਮਿਲਦਾ ਹੈ, ਬਾਰ-ਬਾਰ ਬੰਦੇ ਨੂੰ ਨਾ ਅਹੁਦੇ ਮਿਲਦੇ ਹੈ ਨਾ ਵਡਿਆਈਆਂ ਮਿਲਦੀਆਂ। ਗੁਰਬਾਣੀ ਦਾ ਫਰਮਾਨ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਉਹਨੂੰ ਵਡਿਆਈ ਮਿਲੀ ਹੈ। ਅਕਾਲ ਤਖਤ ਦੇ ਜਥੇਦਾਰ ਹੋ, ਲੋਕ ਤੁਹਾਡਾ ਹੀ ਸਤਿਕਾਰ ਕਰਦੇ ਆ, ਪਰ ਆਪਦੇ ਸਤਿਕਾਰ ਨੂੰ ਬਰਕਰਾਰ ਰੱਖਿਓ। ਇਹ ਨਾ ਹੋਵੇ ਵੀ ਗੁਰਬਚਨ ਸਿੰਘ ਵਾਂਗੂ ਜਾਂ ਹੋਰ ਆਪਦੇ ਲਾਲਚ ਵਿੱਚ ਆ ਕੇ ਇਹਨਾਂ ਨੂੰ ਛੱਡ ਦਿਓ।
ਉਮੀਦ ਕਰਦੇ ਆ ਵੱਡੇ ਫੈਸਲੇ ਦੇਣਗੇ, ਪੰਥ ਚੋਂ ਛੇਕਣਗੇ, ਬਾਦਲ ਪਰਿਵਾਰ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੀੜ ਦੇਣ ਤੋਂ ਮਨਾਹੀ ਕਰਨਗੇ, ਗੁਰੂ ਘਰ ਵੜਨ ਤੋਂ ਰੋਕਣਗੇ। ਇਹੋ ਜਿਹੇ ਇਤਿਹਾਸਕ ਫੈਸਲੇ ਕਰਨਗੇ ਤਾਂ ਕਿ ਦੁਨੀਆ ਤੁਹਾਨੂੰ ਭਾਈ ਯਾਦ ਰੱਖੇ ਵੀ ਇੱਕ ਸਿੰਘ ਸਾਹਿਬਾਨ ਸੀ, ਇੱਕ ਨਾਦਰ ਸ਼ਾਹ ਸੀ। ਹੁਣ ਫੈਸਲਾ ਸਿੰਘ ਸਾਹਿਬਾਨਾਂ ਦੇ ਹੱਥ ਵਿੱਚ ਹੈ, ਪਰ ਇਹ ਨਾ ਹੋਵੇ ਵੀ ਕੱਲ੍ਹ ਨੂੰ ਸੰਗਤ ਹੈ ਜਿਹੜੀ ਤੁਹਾਡੇ ਫੈਸਲੇ ਨੂੰ ਨਕਾਰ ਦੇ। ਸੋ ਵੀਰੋ, ਜੱਜਾਂ ਨੂੰ ਪ੍ਰਮੋਸ਼ਨ ਪ੍ਰਮੋਸ਼ਨਾਂ ਦੇਣੀਆਂ, ਉਹਨਾਂ ਦੇ ਘਰ ਵਾਲੀਆਂ ਨੂੰ ਕਮਿਸ਼ਨਾਂ ਦੇ ਮੈਂਬਰ ਬਣਾਉਣਾ, ਇੱਥੋਂ ਤੱਕ ਬਾਦਲ ਕੇ ਡਿੱਗ ਪਏ ਸੀ। ਤੇ ਹੁਣ ਹੁਣ ਜ਼ੀਰੋ ਹੋ ਗਏ। ਬਾਦਲ ਦੇ ਬਰਾਬਰ ਜੇ ਇੱਕ ਨਾਲੀਆਂ ਕੱਢਣ ਵਾਲੇ ਨੂੰ ਵੀ ਖੜ੍ਹਾ ਕਰਨਾ ਹੋਵੇ ਨਾ, ਲੋਕ ਉਹਨੂੰ ਲਾਈਕ ਕਰਨਗੇ ਵੀ ਹਾਂ ਯਾਰ ਇਹ ਵਧੀਆ ਸਫਾਈ ਕਰਕੇ ਗਿਆ, ਬਾਹਰ ਚੋਂ ਗੰਦ ਕੱਢ ਕੇ ਗਿਆ, ਮੱਛਰ ਮੱਖੀ ਦੂਰ ਕਰਕੇ ਗਿਆ। ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਪੰਥ ਨਾਲ, ਇੱਕ ਡਰਾਮੇਬਾਜ਼ ਆ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਲੋਕਾਂ ਤੱਕ ਪਹੁੰਚਾਉਣਾ, ਇਸ ਪਰਿਵਾਰ ਤੋਂ ਦੂਰੀ ਵੱਟ ਕੇ ਰੱਖਣਾ ਜੋ ਅਸਲੀ ਸਿੱਖ ਹੈ, ਗੁਰੂ ਦੇ ਸਿੱਖ ਹੈ। ਤੇ ਗੁਰੂ ਸਾਹਿਬਾਨਾਂ ਨੂੰ ਦੋ ਸੌ ਉਨਤਾਲੀ ਸਾਲ ਲੱਗੇ ਸੀ ਇਸ ਕੰਮ ਨੂੰ, ਸੱਚ ਨੂੰ ਬੁਲੰਦ ਕਰਨ ਵਾਸਤੇ। ਤੇ ਤੁਸੀਂ ਕਿਤੇ ਹੁਣ ਗੁਰੂ ਸਾਹਿਬਾਨ ਦੀ ਕਮਾਈ ਨੂੰ ਰੋਲ ਨਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।